ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਦੁਆ ਕਰਦੇ ਹਾਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਕਿ ਪੰਜਾਬ ਦੇ ਆਰਟਿਸਟਾਂ ਦੇ ਔਰ ਪੰਜਾਬ ਦੀ ਆਡੀਅੰਸ ਤੇ ਔਰ ਸਾਰੇ ਵਰਲਡ ਤੇ ਮੈਂ ਕਹਿੰਦਾ ਮਿਹਰ ਭਰਿਆ ਹੱਥ ਰੱਖੇ। ਅੱਜ ਕੱਲ੍ਹ ਬੜੇ ਆਪਾਂ ਮਾੜੇ ਦੌਰ ਤੋਂ ਲੰਘ ਰਹੇ ਹਾਂ, ਸੋ ਅਰਦਾਸ ਕਰਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਹੁਣ ਤੁਸੀਂ ਕਿਸੇ ਵਾਸਤੇ ਨਹੀਂ ਤਾੜੀ ਮਾਰਨੀ, ਤੁਹਾਨੂੰ ਇੱਕ ਦੱਸਦਾ, ਪਹਿਲਾਂ ਹੀ ਹੱਥ ਚੱਕ ਲੈ, ਮੈਂ ਕਹੂੰਗਾ ਨਾ ਉਦੋਂ ਮਾਰਿਓ। ਨਾ ਕਿਸੇ ਕਲਾਕਾਰ ਵਾਸਤੇ, ਨਾ ਕਿਸੇ ਰੱਬ ਵਾਸਤੇ, ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ ਜਿਹਨੇ ਤੁਹਾਨੂੰ ਜੰਮਿਆ ਪਾਲਿਆ। ਛੱਡ ਕੇ ਕੈਮਰਾ ਮਾਰਦੇ ਨੇ, ਕੈਮਰਾ ਛੱਡ ਕੇ ਤਾੜੀ ਮਾਰੋ ਯਾਰ, ਤੁਹਾਨੂੰ ਮਾਂ ਨੇ ਜੰਮਿਆ, ਤੈਨੂੰ ਮਾਂ ਨੇ ਨੀ ਜੰਮਿਆ? ਲੈ ਉਹ ਕਹਿੰਦਾ ਪਿਓ ਨੇ ਜੰਮਿਆ। ਯੋਗਦਾਨ ਪੁੱਤ ਬਰਾਬਰ ਦਾ ਆ। ਸੋ ਮਾਂ ਬਾਪ ਦੀ ਕਦਰ ਕਰਿਆ ਕਰੋ, ਮਾਂ ਬਾਪ ਨੂੰ, ਆਪਣੀ ਮਾਂ ਨੂੰ ਸਵੇਰੇ ਹੀ ਉੱਠ ਕੇ ਕਿਹਾ ਕਰੋ, ਬੀਬੀ ਆਈ ਲਵ you. ਬਾਪੂ ਨੂੰ ਕਲਾਵੇ 'ਚ ਲੈ ਕੇ ਕਿਹਾ ਕਰੋ, ਬਾਪੂ ਤੇਰੇ ਕਰਕੇ ਯਾਰ ਆਹ ਰੰਗਲੀ ਦੁਨੀਆ ਮੈਂ ਮਾਣ ਰਿਹਾ। ਸੋ ਇਹ ਜ਼ਰੂਰੀ ਹੈ, ਮਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਨੂੰ ਇੱਕ ਬੰਦੇ ਨੇ ਪੁੱਛਿਆ, ਲੈ ਕਹਿੰਦਾ ਯਾਰ ਤੂੰ ਅਵਾ ਤਵਾ ਬੋਲਦਾ ਰਹਿਣਾ, ਜਿਹਨੇ ਤੁਹਾਨੂੰ ਦੁਨੀਆ ਦਿਖਾਈ ਆ ਉਹਦਾ ਧੰਨਵਾਦ ਕਰਨਾ ਚਾਹੀਦਾ। ਮੈਂ ਕਿਹਾ ਦੁਨੀਆ ਤਾਂ ਫਿਰ ਮਾਂ ਬਾਪ ਨੇ ਦਿਖਾਈ ਆ ਵੀਰੇ, ਜੰਮਿਆ ਤਾਂ ਉਹਨਾਂ ਹੀ ਆ। ਮਾਂ ਨੇ ਪਤਾ ਨਹੀਂ ਵਿਚਾਰੀ ਨੇ ਆਪਣਾ 9 ਮਹੀਨੇ ਆਪਣੇ ਬੱਚੇ ਨੂੰ ਪੇਟ 'ਚ ਰੱਖ ਕੇ ਪਤਾ ਨਹੀਂ ਕੀ ਕੀ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਉਹ ਨਹੀਂ ਖਾਧੀਆਂ, ਸੋ ਤੁਹਾਨੂੰ ਜਨਮ ਦਿੰਦੀ ਆ, ਫਿਰ ਤੁਸੀਂ ਧਰਤੀ ਤੇ ਆਉਂਦੇ ਹੋ। ਸੋ ਇਸ ਕਰਕੇ ਮੇਰਾ ਮਾਂ ਨਾਲ ਬਹੁਤ ਲਗਾਅ ਆ, ਬਾਪ ਨਾਲ ਵੀ। ਸੋ ਇੱਕ ਕੁੜੀ ਹੁਣ ਆਪਾਂ ਨੇ ਇੱਕ ਕੁੜੀ ਦੇ Shehnaz ਦੇ, Shehnaz ਤੂੰ ਪ੍ਰੋਪਰ ਕੁੜੀ ਆ, ਜ਼ੋਰਦਾਰ ਤਾੜੀਆਂ ਮਾਰੋ। ਮੈਂ ਨਹੀਂ ਇਹ ਲੈ ਯਾਰ ਦੱਸ ਕਮਾਲ ਦੀ ਗੱਲ, ਪ੍ਰੋਪਰ ਤਾਂ ਹੈ। ਇਹ ਜਿਹੜਾ ਪਹਿਲਾ ਗਾਣਾ ਕੀਤਾ ਸੀ ਨਾ ਉਹ ਚ ਹਾਂਜੀ ਹਾਂ,
As a heroine, she is very very down to the earth. ਕੋਈ ਵੀ ਬੰਦਾ ਜਦੋਂ ਮਰਜ਼ੀ ਜਿਸ ਵੇਲੇ ਇਹਦੇ ਨਾਲ ਗੱਲ ਕਰ ਸਕਦਾ ਹੈ। ਇਹ ਕੁੜੀ 'ਚ ਮੈਂ ਜਮਾਂ ਹੀ ਆਕੜ ਨਹੀਂ ਦੇਖੀ, ਮੈਨੂੰ ਸਮਝ ਨਹੀਂ ਆਈ ਇਹ ਆਈ ਕਿੱਥੋਂ ਹੈ।
ਸਹੀ ਗੱਲ ਹੈ। ਮੈਂ ਤਾਂ ਗੱਲ ਕੀਤੀ ਆ ਕਿ ਜਿਹੜੇ ਨਾ ਬੰਦੇ ਕਹਿੰਦੇ ਆ ਵੀ ਬਾਕੀ ਹੁਣ ਮੈਂ ਗੱਲ ਕਰਦਾ ਭਾਜੀ ਵਾਸਤੇ, ਕਾਲਾ ਸ਼ਾਹ ਹੈ, ਮੈਂ ਪ੍ਰੋਪਰ ਕੁੜੀ ਕਹਿ ਦਿੱਤਾ, ਹੋਰ ਤੇਰੇ ਫੁੱਲ ਲਾ ਦੀ ਗਏ ਤੇ ਤੂੰ ਸਾਰੀ ਫਿਲਮ 'ਚ ਆ ਰਹੀ ਆ।
ਉਹ ਤਾਂ ਸਾਨੂੰ ਲੱਗਿਆ ਵੀ ਮਾਹੌਲ ਬਣਿਆ, ਗੱਲ ਅਜੇ ਅੱਗੇ ਹੋਊ।
ਉਹ ਗੱਲ ਕਰਾਂਗੇ, ਇਧਰੋਂ ਆਉਣ ਦਿਓ ਯਾਰ, ਮੈਂ ਭਾਜੀ ਤੋਂ ਇੱਧਰ ਆਉਂਗਾ ਨਾ, ਡਾਇਰੈਕਟਰ ਹੀ ਡਾਇਰੈਕਸ਼ਨ ਦਿੰਦਾ ਨਾ। ਸੋ ਮੈਂ ਯਾਰ Shehnaz ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਪਤਾ ਕਿਉਂ? ਤੁਸੀਂ ਬੜੀਆਂ ਫਿਲਮ ਹੈ ਲੈ ਯਾਰ, ਹੁਣ ਬਾਰ-ਬਾਰ ਇਹ ਨਾ ਆਪਣੇ ਛੱਡਣ ਲੱਗ ਪੈਣ ਉਹ।
ਤੁਸੀਂ ਮੰਮੀ ਲਈ ਕੈਮਰੇ ਛੱਡ ਕੇ ਤਾੜੀਆਂ ਮਾਰੋ।
ਆ ਯਾਰ ਇੱਕ ਵਾਰ ਯਾਰ ਇਹਦੇ ਵਾਸਤੇ ਵਿਚਾਰੇ ਜ਼ੋਰ ਤਾੜੀਆਂ ਮਾਰਦੇ ਯਾਰ, ਕਹਿ ਦੇ। ਨਹੀਂ ਯਾਰ ਹੈ ਹੀ ਆ ਇਹਦੇ ਬਾਰੇ, ਪਤਾ ਕਿਉਂ? ਨਹੀਂ ਤਾਂ ਕਿਸੇ ਦੀ ਇੱਕ ਫਿਲਮ ਚੱਲ ਜਾਏ ਨਾ, ਬੰਦਾ ਉਹੀ ਐ ਤੁਰਨ ਲੱਗ ਪੈਂਦਾ। ਪਰ Shehnaz ਬਿੱਗ ਬੌਸ ਵੀ ਕੀਤਾ ਔਰ ਸਟਾਰ ਵੀ ਬਣ ਗਈ ਆ, ਪਰ ਇਹ ਹਮੇਸ਼ਾ ਸਾਰਿਆਂ ਨੂੰ ਡਾਊਨ ਟੂ ਅਰਥ ਹੈ। ਇਹ ਹੈ ਨਹੀਂ ਤੁਰਦੀ, ਸਹੀ ਗੱਲ ਆ। ਇਹ ਐ ਨਹੀਂ ਤੁਰਦੀ, ਇਹ ਇਦਾਂ ਤੁਰਦੀ। ਹੋਰ ਭਾਜੀ ਸਤਿ ਸ੍ਰੀ ਅਕਾਲ, ਕਿੱਦਾਂ ਭਾਜੀ ਤੁਸੀਂ ਆ ਗਏ? ਇੱਕ ਕੁੜੀ ਆ ਰਹੀ ਆ। ਕਹਿੰਦੇ ਕੌਣ ਆ? ਕਹਿੰਦੇ ਮੈਂ ਹੀ ਆ।